ਸਾਰੇ ਇਸੇ ਕਰਕੇ ਆਏ ਕਿ ਸਾਨੂੰ ਵੀਡੀਓ ਵੇਖ ਕੇ ਦੁੱਖ ਹੋਇਆ ਲੋਕ ਨਾਲ ਇਹਨਾਂ ਦੀ ਵੀਡੀਓ ਦਾ ਐਕਸ਼ਨ ਗਾਣਾ ਲਾ ਕੇ ਨਾਲ ਆਪਣਾ ਦਰਦ ਜ਼ਾਹਰ ਕਰ ਰਿਹਾ ਪਰਉਣਾ 2 ਦਸੰਬਰ ਨੂੰ ਵੀਡੀਓ ਅਪਲੋਡ ਹੋਈ ਹੁਣੇ ਦੇਖ ਰਹੇ ਸੀ ਅਸੀਂ ਪਹਿਲਾਂ ਦੀ तकरीबन 2 ਦਿਨ ਪਹਿਲਾਂ ਹੀ ਸਾਡੇ ਕੋਲੇ ਵੀਡੀਓ ਪਹੁੰਚੀ ਆ ਉਹ ਵੀਡੀਓ ਦੇ ਵਿੱਚ ਮਤਲਬ ਬੋਲਿਆ ਹੋਇਆ ਗਾਣਾ ਚੱਲ ਰਿਹਾ ਉਹ ਗਾਣੇ ਦੇ ਵਿੱਚ ਗਾਲ ਕੱਢੀ ਹੋਈ ਆ ਕੋਈ ਕਿਸੇ ਕੰਟਰੀ ਤੋਂ ਕੋਈ ਕਿਸੇ ਤੋਂ ਕਿਉਂਕਿ ਜਦੋਂ ਇਹਨਾਂ ਨੇ ਇਹ ਗੱਲ ਹੋਈ ਸੀ ਬਹੁਤ ਲੋਕਾਂ ਨੇ ਇਹਨਾਂ ਨੂੰ ਪਿਆਰ ਦਿੱਤਾ ਕਿਸੇ ਨੇ ਵੀ ਜਿਹੜਾ ਸਿਆਣਾ ਬੰਦਾ ਸੀ ਉਹਨੇ ਇਹਨਾਂ ਨੂੰ ਗਲਤ ਕਮੈਂਟ ਨਹੀਂ ਕੀਤਾ ਜਿਹੜੇ ਕੋਈ ਦੁਨਿਆਵੀ ਸੋਚ ਰੱਖਦੇ ਸੀ ਨਾ ਬੰਦੇ ਕਿ ਇਹ ਮੀਆਂ ਬੀਬੀ ਇਹਨਾਂ ਕੋਈ ਗਲਤ ਹੋ ਗਿਆ ਜਾਂ ਕਿਸੇ ਨੇ ਕਰ ਦਿੱਤਾ ਤੇ ਜਦੋਂ ਰੋਂਦਾ ਨਹੀਂ ਸੀ ਵੇਖਿਆ ਜਾਂਦਾ ਲੋਕਾਂ ਨੇ ਇਹਨੂੰ ਸੀਨੇ ਨਾਲ ਲਾਇਆ ਦਾ ਫਤੇ ਸਿੰਘ ਖਾਲਸਾ ਜੀ ਇਹਨਾਂ ਨੇ ਜੀ ਜੋ ਗਾਲ ਕੱਢ ਕੇ ਕਿਲਤੀ ਕੀਤੀ ਹੈ ਜੀ ਬਹੁਤ ਹੀ ਮਾੜੀ ਹੈ ਜੀ ਹੁਣ ਸਾਰੇ ਜਿੰਨੇ ਸੰਗਤ ਹੈਗੀ ਆ ਸਾਰੇ ਇਹਨਾਂ ਦੇ ਖਿਲਾਫ ਆ ਜੀ ਦੇਣਾ ਚਾਹੁੰਦੇ ਆ ਜਿਹੜੇ ਗਾਇਕ ਵੀ ਇਹ ਗੰਦੇ ਗੀਤ गा ਰਹੇ ਨੇ ਜਾਂ ਆ ਕੇ ਆ ਰਹੇ ਨੇ ਉਹ ਵੀ ਸਾਵਧਾਨ ਹੋ ਜਾਣ ਅਸੀਂ ਜੇ ਸਾਡੀ ਪਹੁੰਚ ਕਰਾਂਗੇ ਜਿਸ ਗਾਇਕ ਨੇ ਇਹ ਗਾਣਾ ਗਾਇਆ ਵੀ ਇਹਨਾਂ ਨਕਮਾ ਗਾਣਾ ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਪਹਿਲਾ ਤਾਂ ਇਹ ਜਿਹੜੇ ਭੁੱਲੜ ਪੀਜੇ ਵਾਲੇ ਹਨ ਇਹ ਸਰਦਾਰ ਨਹੀਂ ਹੈਗੇ ਇਹ ਸਰਦਾਰਾਂ ਦੇ ਨਾਂ ਤੇ ਕਲੰਕ ਆ ਕੀ ਨਾਮ ਜੀ ਮੇਰਾ ਨਾ ਹਰਪਿੰਦਰ ਸਿੰਘ ਜੀ ਸਮਾਜ ਸੇਵਾ ਸੰਸਥਾ ਟਿਕਰੀਵਾਲ ਜ਼ਿਲ੍ਹਾ ਗੁਰਦਾਸਪੁਰ ਤੋਂ ਮੈਂ ਪੰਜਾਬ ਦਾ ਮੁਖ ਸੇਵਾਦਾਰ ਹਾਂ ਜੀ ਜੀ ਤੇ ਅੱਜ ਅਸੀਂ ਵੀ ਬਾਬਾ ਜੀ ਦੇ ਨਾਲ ਹੀ ਗੁਰਦਾਸਪੁਰ ਜ਼ਿਲ੍ਹੇ ਤੋਂ ਮਗੂ ਮੱਠ ਜੀ ਪ੍ਰਤਾਪ ਜੀ ਨਾਲ ਸਾਡੇ ਫਤੇ ਸਿੰਘ ਜੀ ਪਾਰੇ ਇਸੇ ਕਰਕੇ ਆਏ ਕਿ ਸਾਨੂੰ ਵੀਡੀਓ ਵੇਖ ਕੇ ਦੁੱਖ ਹੋਇਆ ਲੋਕ ਨਾਲ ਇਹਨਾਂ ਦੀ ਵੀਡੀਓ ਦਾ ਐਕਸ਼ਨ ਗਾਣਾ ਲਾ ਕੇ ਨਾਲ ਆਪਣਾ ਦਰਦ ਜ਼ाहिर ਕਰ ਰਿਹਾ ਕੋਈ ਕਿਸੇ ਕੰਟਰੀ ਤੋਂ ਕੋਈ ਕਿਸੇ ਤੋਂ ਕਿਉਂਕਿ ਜਦੋਂ ਇਹਨਾਂ ਨਾਲ ਇਹ ਗੱਲ ਹੋਈ ਸੀ ਬਹੁਤ ਲੋਕਾਂ ਨੇ ਇਹਨਾਂ ਨੂੰ ਪਿਆਰ ਦਿੱਤਾ ਕਿਸੇ ਨੇ ਵੀ ਜਿਹੜਾ ਸਿਆਣਾ ਬੰਦਾ ਸੀ ਉਹਨੇ ਇਹਨਾਂ ਨੂੰ ਗਲਤ ਕਮੈਂਟ ਨਹੀਂ ਕੀਤਾ ਜਿਹੜੇ ਕੋਈ ਦੁਨਿਆਵੀ ਸੋਚ ਰੱਖਦੇ ਸੀ ਨਾ ਬੰਦੇ ਕਿ ਇਹ ਮੀਆਂ ਬੀਬੀ ਇਹਨਾਂ ਕੋਈ ਗਲਤ ਹੋ ਗਿਆ ਜਾਂ ਕਿਸੇ ਨੇ ਕਰ ਦਿੱਤਾ ਤੇ ਜਿੱਦੋਂ ਵੀ ਰੋਂਦਾ ਨਹੀਂ ਸੀ ਵੇਖਿਆ ਜਾਂਦਾ ਲੋਕਾਂ ਨੇ ਇਹਨੂੰ ਸੀਨੇ ਨਾਲ ਲਾਇਆ ਪਰ ਜਿਹੜਾ ਅੱਜ ਇਹਨੇ ਕੰਮ ਕੀਤਾ ਕਿ ਗਾਣਿਆਂ ਤੇ ਐਕਸ਼ਨ ਲਾ ਕੇ ਉਹ ਗੁੱਸਾ ਕੱਢਣ ਦੀ ਕੋਸ਼ਿਸ਼ ਉਹਨੇ ਨੇ ਕੀਤੀ ਜਦੋਂ ਪੈਰਾਂ ਤੇ ਆ ਗਿਆ ਨਾ ਲੋਕਾਂ ਦੀ ਸਹਿਮਤੀ ਮਿਲ ਗਈ ਲੋਕਾਂ ਨੇ ਫੇਰ ਪਿਆਰ ਕਰਨਾ ਸ਼ੁਰੂ ਕਰ ਦਿੱਤਾ ਇਹਨੇ ਪ੍ਰਾਣੀਆਂ ਰਦਾਤਾ ਉਹ ਹੀ ਪੁਰਤੂਤਾ ਪ੍ਰਾਣੀਆਂ ਸ਼ੁਰੂ ਕਰ ਦਿੱਤੀਆਂ ਕਿ ਪਤਾ ਨਹੀਂ ਮੈਂ ਦੁਨੀਆ ਤੇ ਕੀ ਬਣ ਗਿਆ ਜਾਂ ਲੋਕ ਮੇਰੇ ਤੱਕ ਪਹੁੰਚ ਨਹੀਂ ਸਕਦੇ ਉਹ ਤਾਂ ਦੁਨੀਆ ਸਾਰੇ ਜਗ੍ਹਾ ਪਹੁੰਚ ਸਕਦੀ ਆ ਗੁਰੂ ਕੀ ਫੌਜਾਂ ਉੱਥੇ ਪਹੁੰਚ ਜਾਂਦੀਆਂ ਜਿੱਥੇ ਕੋਈ ਨਹੀਂ ਪਹੁੰਚ ਸਕਦਾ ਇਸ ਕਰਕੇ ਇੱਕ ਵਾਰਨਿੰਗ ਕਰਨਾ ਐ ਸੀ ਕਿ ਜੇ ਮਿਲ ਜਾਂਦਾ ਤੇ ਫੇਰ ਤੇ ਪਤਾ ਨਹੀਂ ਮੌਕੇ ਤੇ ਕੀ ਬਣ ਜਾਣਾ ਸੀ ਪੂਰੇ ਗੁੱਸੇ ਵਿੱਚ ਆਏ ਆ ਕਿਉਂਕਿ ਸਾਰੀ ਦੁਨੀਆ ਨੂੰ ਇਹਨੇ ਗਾਲ ਕੱਢੀ ਆ ਤੇ ਜਿੱਦਾਂ ਬਾਬਾ ਜੀ ਨੇ ਦੱਸਿਆ ਦੁਨੀਆ ਵਿੱਚ ਪਰਮੇਸ਼ਰ ਵੱਸਦਾ ਕਿੜਕਣ ਦੇ ਵਿੱਚ ਪਰਮੇਸ਼ਰ ਵੱਸਦਾ ਪੱਥਰਾਂ 'ਚ ਵੀ ਉਹ ਦਾਣਾ ਦਿੱਦਾ ਖਾਨ ਨੂੰ ਜੀਵ ਨੂੰ ਦਿੰਦਾ ਨਾ ਤੇ ਜੇ ਤੁਹਾਨੂੰ ਰਿਜਕ ਤੇ ਪਰਮੇਸ਼ਰ ਨੇ ਲਾਇਆ ਦੁਨੀਆ ਮਾਫ ਕਰ ਦਿੱਤਾ ਉਸੇ ਸਾਰੀ ਦੁਨੀਆ ਨੂੰ ਤੁਸੀਂ ਭੈਣ ਚੋਦ ਕਹਿ ਕੇ ਗਾਣਾ ਲਾ ਕੇ ਐਕਸ਼ਨ ਕਰਕੇ ਅਸੀਂ ਗਾਇਕ ਦਾ ਨਾਮ ਲੈ ਤਾ ਸਕਦੇ ਤੁਸੀਂ ਐਕਸ਼ਨ ਨਾ ਕਰੋ ਕਹਿ ਤ ਤੁਸੀਂ ਆਪ ਹੀ ਰਹੇ ਹੋ ਮੂੰਹ ਚੋਂ ਨਾਲ ਐਕਸ਼ਨ ਕਰ ਰਹੇ ਹੋ ਇਸ ਕਰਕੇ ਸਾਨੂੰ ਦੁੱਖ ਲੱਗਾ ਗੁੱਸਾ ਲੱਗਾ ਉਹ ਲੋਕ ਜਿਹੜੇ ਉੱਥੋਂ ਬੈਠੇ ਤੇ ਨਹੀਂ ਪਹੁੰਚ ਸਕਦੇ ਉਹਨਾਂ ਦਾ ਦਰਦ ਲੈ ਕੇ ਅਸੀਂ ਇੱਥੇ ਪਹੁੰਚੇ ਆ ਕਿ ਜੇ ਬੰਦੇ ਨੇ ਪੁੱਤ ਬਣ ਕੇ ਮਾਫੀ ਮੰਗ ਲੈਂਦੇ ਆ ਤੇ ਫੇਰ ਠੀਕ ਆ ਨਹੀਂ ਤੇ ਸਾਨੂੰ ਦੁਬਾਰਾ ਇੱਥੇ ਆਉਣ ਦਾ ਟਾਈਮ ਨਹੀਂ ਲੱਗਣਾ ਤੇ ਦੁਕਾਨ ਜਿਹੜੀ ਹੈ ਉਹ ਮਲਕੇ ਦੁਬਾਰਾ ਇਹ ਚੱਲੇਗੀ ਨਹੀਂ ਵੀਡੀਓ ਡਿਲੀਟ ਕਰਨ ਤੇ ਉਹ ਸਾਰੇ ਲੋਕਾਂ ਕੋ ਮਾਫੀ ਮੰਗਣ ਜਿਨ੍ਹਾਂ ਨੂੰ ਇਹਨਾਂ ਨੇ ਗਾਲਾਂ ਕੱਢੀਆਂ ਇੱਥੇ ਆਜੋ ਆਪਣੇ ਇਹ ਬੁੱਲਤਾ ਸਿੰਘ ਅੰਦਰਜੀਤ ਕਾਲਚਾ ਸ਼ਸਤਰਕਾਰੀ ਕਹਾਣੀ ਜੀ ਅੱਜ ਆਇਆ ਤੁਸੀਂ ਭੁੱਲੜ ਪੀਜ਼ਾ ਤੇ ਕੀ ਕਹਿਣਾ ਚਾਹੁੰਦੇ ਅੱਜ ਅਸੀਂ ਤੁਹਾਨੂੰ ਪਤਾ ਹੀ ਹੋਣਾ ਪਿੱਛੇ ਜੋ ਵੀ ਮਸਲਾ ਹੋਇਆ ਸੀ ਨਾ ਸਾਰੇ ਜਾਣਦੇ ਹੀ ਆ ਉਸ ਮਸਲੇ 'ਤੇ ਜਦੋਂ ਅਸੀਂ ਪਹੁੰਚੇ ਸੀਗੇ ਕਿ ਇਹਨਾਂ ਨੇ ਗਲਤੀ ਤਾਂ ਹੋਈ ਆ ਤੇ ਉਹ ਵੀਡੀਓ ਤੋਂ ਬਾਅਦ ਬਹੁਤ ਜ਼ਿਆਦਾ ਰੋ ਰਿਆ ਸੀ ਇੱਕ ਦੋ ਦਿਨ ਬਾਅਦ ਜਿਹੜੀ ਵੀਡੀਓ ਦੇਖੀ ਉਹ ਉਸੇ ਪਹੁੰਚ ਗਏ ਸਾਨੂੰ ਇਹ ਸੀ ਕਿ ਉਹ ਖਰੀਦ ਦੀ ਆਪਣੇ ਕੋਈ ਨੁਕਸਾਨ ਨਾ ਕਰ ਲੈਣ ਉਹ ਤਾਂ ਅਸੀਂ ਉਸਨੂੰ ਦੁੱਤਾ ਕਿ ਅੱਗੇ ਤੋਂ ਧਿਆਨ ਰੱਖਿਓ ਹੁਣ ਜੋ ਹੋ ਗਿਆ ਹੋ ਗਿਆ ਫਿਕਰ ਨਾ ਕਰੋ ਕਿਸੇ ਵੀ ਗੱਗਾ ਤੁਹਾਨੂੰ ਕੋਈ ਨਹੀਂ ਕੁਝ ਕਹਿੰਦਾ ਇਹਨਾਂ ਨੇ ਆਪਣੀ ਸਫਾਈ ਕੀਤੀ ਸੀ ਕਿ ਸਾਡੀ ਕੋਈ ਕੁੜੀ ਸੀਗੀ ਸਾਡੇ ਨਾਲ ਸਾਡੀ ਮਿੱਤਰ ਉਹਨੇ ਇਦਾਂ ਕੀਤਾ ਵਾਇਰਲ ਕਰ ਦਿੱਤੀ ਹਨਾ ਚਲੋ ਅਸੀਂ ਕਿਹਾ ਜਿਹੜਾ ਲੰਘ ਗਿਆ ਸਮਾਂ ਹੁਣ ਆਉਣਾ ਤਾਂ ਹੈ ਨਹੀਂ ਅੱਗੇ ਧਿਆਨ ਰੱਖਿਓ ਕਰੋਣਾ 2 ਦਸੰਬਰ ਨੂੰ ਵੀਡੀਓ ਅਪਲੋਡ ਹੋਈ ਹੁਣੀ ਦੇਖ ਰਹੇ ਸੀ ਅਸੀਂ ਪਹਿਲਾਂ ਦੀ तकरीबन 2 ਦਿਨ ਪਹਿਲਾਂ ਹੀ ਸਾਡੇ ਕੋਲੇ ਵੀਡੀਓ ਪਹੁੰਚੀ ਆ ਉਹ ਵੀਡੀਓ ਦੇ ਵਿੱਚ ਮਤਲਬ ਬੋਲਿਆ ਹੋਇਆ ਗਾਣਾ ਚੱਲ ਰਿਹਾ ਉਹ ਗਾਣੇ ਦੇ ਵਿੱਚ ਗਾਲ ਕੱਢੀ ਹੋਈ ਆ ਜਿਹੜਾ ਗਾਇਕ ਹੋਊਗਾ ਕਿਹੜਾ ਗਾਣਾ ਪਤਾ ਨਹੀਂ ਜਿਹੜੇ ਐਕਟਿੰਗ ਇਹ ਕਰ ਰਿਹਾ ਦੋਨੇ ਜਾਨੇ ਤੇ ਜਿਹੜਾ ਸਹਿਜ अरोੜਾ ਤੇ ਉਹਦੀ ਜਿਹੜੀ ਗੁਰਪ੍ਰੀਤ ਕੌਰ ਵਾਈਫ ਆ ਦੋਨੇ ਜਾਨੇ ਕਪਲ ਜਿਹੜੇ ਕੁੱਲੜ ਪੀਜੇ ਵਾਲੇ ਉਹ ਐਕਟਿੰਗ ਇਹ ਕਰ ਰਿਹਾ ਇਹ ਦੁਨੀਆ ਬੜੀ ਭੈਣ ਚੋਦ ਗਾਲ ਕੱਢ ਕੇ ਗੱਲ ਕਰ ਰਹੇ ਆ ਤੇ ਉਸ ਕਰਕੇ ਹੁਣ ਜਿਹੜੀ ਦੁਨੀਆ ਹੁਣ ਸਾਰੀ ਦੁਨੀਆ ਦਾ ਜਿੰਨੀ ਦੁਨੀਆ ਦੇਖਦੇ ਆ ਸਾਰੀ ਦੁਨੀਆ ਦੇ ਵਿੱਚ ਹੀ ਤਾਂ ਪਰਮੇਸ਼ਵਰ ਆ ਕਾਲਪੁਰਖ ਇਹ ਦੁਨੀਆ ਨੇ ਨੇ ਸਪੋਰਟ ਕੀਤੀ ਸੀ ਨਾ ਇਹ ਗਾਇਕਾਂ ਨੇ ਵੀ ਤਾਂ ਕਹਿਤਾ ਸੀ ਕਿ ਸਾਡੇ ਪੁੱਤਰਾਂ ਬੱਚੇ ਜਾਂ ਕੋਈ ਨਾ ਕੁਝ ਕਵੇ ਕੋਈ ਨਹੀਂ ਜੋ ਹੋ ਗਿਆ ਹੋ ਗਿਆ ਉਸੇ ਦੁਨੀਆ ਨੂੰ ਨੇ ਗਾਲਾ ਕੱਢਣ ਲੱਗ ਗਏ ਸਾਡੀ ਇਹਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਣਾ ਜਾ ਇਹਨਾਂ ਦੇ ਕੋਲ ਆ ਕੇ ਸਮਝਾਣਾ ਸਹਿਜ ਅਰੋੜੇ ਨੂੰ ਅਸੀਂ ਜਿਹੜਾ ਹੈ ਇਹ ਕੁੱਲੜ ਪੀਜੇ ਵਾਲਾ ਹੈ ਇਹਨੂੰ ਅਸੀਂ ਤਕਰੀਬਨ 9 ਘੰਟਾ ਖੜ ਕੇ ਸਮਝਾਇਆ ਉਦੋਂ ਇਹ ਸਤ ਸਿੰਘ ਆਏ ਹੋਏ ਸੀ ਨਾਲ ਸਾਡੇ ਹਿੰਦੂ ਵੀਰ ਮੁਸਲਮਾਨ ਸਾਰੇ ਸੀ ਆਕੇ ਨੂੰ ਸਮਝਾਇਆ ਚੰਗੀ ਤਰ੍ਹਾਂ ਕਿ ਆਉਣ ਵਾਲੇ ਸਮੇਂ ਤੋਂ ਤੂੰ ਧਿਆਨ ਰੱਖਣਾ ਇਹੋ ਜੀ ਗਲਤੀ ਨਾ ਹੋਵੇ ਹੁਣ ਇਹ ਲਗਾਤਾਰੀ ਵੀਡੀਓ ਜਿਹੜੀਆਂ ਗਲਤ ਮਲਤ ਪਾ ਰਹੇ ਹਨ ਉਹ ਕਿੰਨੀ ਮਾੜੀ ਗੱਲ ਆ ਚਲੋ ਤੁਹਾਨੂੰ ਲੋਕਾਂ ਨੇ ਗਲਤ ਕਮੈਂਟ ਵੀ ਕੀਤੇ ਆ ਟਿੱਪਣੀਆਂ ਕੀਤੀਆਂ ਉਹ ਮਾੜੀ ਗੱਲ ਆ ਪਰ ਉਹਨਾਂ ਨੂੰ ਕਹੋ ਕਿ ਜਿਹੜੇ ਬੰਦੇ ਤੁਹਾਡੇ ਨਾਲ ਲੱਗਦੇ ਆ ਉਹਨਾਂ ਨੂੰ ਕਹੋ ਨਾਲੇ ਗਾਲ ਕੱਢਣਾ ਵੈਸੇ ਵੀ ਠੀਕ ਨਹੀਂ ਜੇ ਕੋਈ ਗਲਤ ਵੀ ਉਹਨੂੰ ਵੀ ਗਾਲ ਕੱਢਣ ਤੇ ਵੀ 23 24 ਲੱਖ ਦੀ ਹੈ ਹਨ ਇਸ ਕਰਕੇ ਮਾੜੀ ਗੱਲ ਆ ਬਹੁਤ ਵੱਡੀ ਇਹਨਾਂ ਨੇ ਕੀਤੀ ਫਿਰ ਇਹ ਸਭ ਤੋਂ ਵੱਡੀ ਗੱਲ ਸਿਰ ਦੇ ਉੱਤੇ ਦਸਤਾਰ ਆ ਗਾੜਾ ਪ੍ਰਕਾਸ਼ ਆ ਜਿਹੜੀ ਉਸ ਦੀ ਵਾਈਫ ਆ ਗੁਰਪ੍ਰੀਤ ਕੌਰ ਆਪਾਂ ਜਾਣਦੇ ਆ ਕਿ ਉਹਨਾਂ ਦੇ ਬਸਤਰ ਜਿਹੜੇ ਸੰਪੂਰਨ ਨਹੀਂ ਪਾਏ ਹੁੰਦੇ ਸਿਰ ਵੀ ਨੰਗਾ ਹੁੰਦਾ ਹੈ ਹਨ ਜੇ ਤੁਸੀਂ ਦੋਨੇ ਇੱਕੋ ਜੇ ਬਣ ਜਾਓ ਤੁਸੀਂ ਦਸਤਾਰ ਦਸਤਾਰ ਕਰਦੇ ਆਪਣਾ ਸਾਰਾ ਸਭਾ ਆਪਣਾ ਜੋ ਮਰਜ਼ੀ ਕਰੋ ਕਿਸੇ ਨੂੰ ਨਹੀਂ ਕੁਝ ਕਰਨ ਆ ਜਿਹੜੀ ਦਸਤਾਰ ਹੈ ਇਹ ਗੁਰੂ ਸਹਿਬਾਨਾਂ ਦੀ ਦਸਤਾਰਾ ਇਹ ਮर्यादा ਇਸ ਦੀ ਕੋਈ ਹੈ ਨਾ ਇਹ ਮर्यादा ਦੇ ਵਿੱਚ ਹੀ ਸਾਨੂੰ ਰਹਿ ਕੇ ਕਰਨਾ ਚਾਹੀਦਾ ਸੀ ਦਿਨ ਵੀ ਦੇਖ ਰਹੇ ਕਿਹੜੇ ਚੱਲਦੇ ਆ ਮੈਂ ਗੱਲਬਾਤ ਹੋਈ ਕੋਈ ਅੰਨਾ ਤੇ ਹਾਂ ਗੱਲਬਾਤ ਹੋਈ ਉਹ ਗੱਲ ਕਰਾ ਰਹੇ ਸੀਗੇ ਇਹ ਗੱਲ ਕਰਾਉਂਦੇ ਆ ਕਰਉਂਦੇ ਸੀ ਚਲੋ ਇਹ ਮਤਲਬ ਜਦੋਂ ਇਕੱਠੇ ਹੋਣਗੇ ਸਾਜ ਨੇ ਉਦੋਂ ਹੀ ਗੱਲ ਕੀਤੀ ਜਾਏਗੀ ਹੁਣ ਉਸ ਤੋਂ ਬਾਅਦ ਉਹਨੇ ਫੋਨ ਜਿਹੜਾ ਸਾਨੂੰ ਨੰਬਰ ਹੈ ਦਿੱਤਾ ਉਹ ਬੰਦ ਹੈ ਫੋਨ ਹਾਂਜੀ ਹੁਣ ਤੁਹਾਡੇ ਚੈਨਲ ਦਾ ਹੀ ਇਹ ਸੁਨੇਹਾ ਸਾਰਿਆਂ ਨੂੰ ਦਿੰਨੇ ਆ ਇੰਡੀਆ ਲਾਈਵ ਅਸੀਂ ਸਾਰਿਆਂ ਨੂੰ ਦੱਸਦੇ ਕਿ ਜਿਹੜੇ ਅੱਜ ਆਪ ਕੋ ਦੇ ਮਹੀਨੇ ਜਿਹੜੇ ਕਾਮੇਡੀ ਵੀ ਕਰਦੇ ਨਾ ਚਾਹੇ ਗੁਰਥੇਗਾ ਚਾਹੇ ਆਮ ਸਾਰਿਆਂ ਨੂੰ ਇਹ ਮਹੀਨਾ ਜਿਹੜਾ ਕਾਮੇਡੀ ਸ਼ੋਅ ਜਿਹੜੇ ਆ ਜਾਂ ਹੱਸਣ ਖੇਡਣੇ ਸਾਰੀਆਂ ਚੀਜ਼ਾਂ ਉਹ ਬੰਦ ਕਰ ਦੇਣੀਆਂ ਚਾਹੀਦੀਆਂ ਇਹ ਜਿਹੜੇ ਦਿਨ ਚੱਲਦੇ ਨੇ ਖਾਸ ਕਰਕੇ ਇਹ 7 ਪੋ ਤੋਂ ਲੈ ਕੇ ਤਕਰੀਬਨ 13 ਪੋ ਤੱਕ 13 14 ਪੋ ਤੱਕ ਸ਼ਹੀਦੀਆਂ ਸ਼ਹੀਦੀਆਂ ਹੈ ਨਾ ਇਸ ਕਰਕੇ ਕੋਸ਼ਿਸ਼ ਕਰ ਦਿਨ 10ਕ ਦਿਨ ਸ਼ਾਂਤੀ ਸਾਰਿਆਂ ਨੂੰ ਰੱਖਣੀ ਚਾਹੀਦੀ ਆ ਕਿ ਅਸੀਂ ਚਲੋ ਉਹ ਤਾਂ ਚੜਦੀ ਕਲਾ ਵਿੱਚ ਸ਼ਹੀਦ ਹੋ ਗਏ ਹੈ ਨਾ ਅਸੀਂ ਇੱਕ ਪ੍ਰਗਟਾਵਾ ਕਰਨਾ ਹੁੰਦਾ ਹੈ ਕਿ ਸਾਨੂੰ ਇਹ ਜੋ ਵੀ ਹੋਇਆ ਉਹ ਸਾਡੇ ਲਈ ਅਸਲ ਤੇ ਵਿੱਚ ਬਹੁਤ ਜ਼ਿਆਦਾ ਕਾਰਨ ਜਿਹੜਾ ਹੈ ਉਹ ਉਸ ਸਮੇਂ ਉਹਨਾਂ ਨੇ ਕੀਤਾ ਪਰ ਇਹ ਹੁਣ ਜਿਹੜੀਆਂ ਇੱਦਾਂ-ਤਿਹਾਂ ਗੱਲਾਂ ਪਾਣ ਕੇ ਗਲਤਮੰਤ ਬੋਲਣਗੇ ਉਹ ਛੁੜੀ ਜਾ ਰਿਹਾ ਜਾਊਗਾ ਕਿਉਂਕਿ ਸਾਡੇ ਤੇ ਮੇਰੇ ਤੇ ਗੱਲ ਆਈ ਆ ਇਹ ਭਾਈ ਸਮਾਜ ਸੇਵਾ ਤੋਂ ਆਏ ਰਮਨਦੀਪ ਉਹਨੀਆਂ ਸਾਰੇ ਨਾਲ ਅਸੀਂ ਸਾਡੇ ਮਨ ਚ ਇਹ ਗੱਲ ਆਈ ਹੈ ਕਿ ਜਿਹੜੇ ਅਸੀਂ ਜਦੋਂ ਇਹ ਸਪੋਰਟ 'ਚ ਆਏ ਆ ਸਾਨੂੰ ਕਈਆਂ ਦੇ ਸਿੰਘਾਂ ਦੇ ਫੋਨ ਆਏ ਤੁਸੀਂ ਸਪੋਰਟ ਨਹੀਂ ਸੀ ਕਰਿਆ ਮੈਨਾਂ ਨੂੰ ਕਿਹਾ ਚਲੋ ਕੋਈ ਨਹੀਂ ਅਜਾ ਏਸੀ ਕੀ ਸਾਡਾ ਕੋਈ ਇੱਕ ਗੁਰਸੇ ਕੋਈ ਕਿਤੇ ਗਲਤ ਰਾਹੇ ਨਾ ਪੈਜ ਵेश ਕਰਕੇ ਸਪੋਰਟ ਕੀਤੀ ਸਾਨੂੰ ਨਹੀਂ ਪਤਾ ਸਾਡੀ ਸਪੋਰਟ ਕੀਤੀ ਉਹਨੂੰ ਇੰਨੀ ਹੁੱਲੇ ਹੱਲੇ ਸ਼ਹੀ ਮਿਲ ਲਾਸ਼ੇ ਦੀ ਮਿਲ ਜੂਗੀ ਕਿਉਂ ਉਸ ਤੋਂ ਬਾਅਦ ਵੀਡੀਓ ਤੋਂ ਵੀਡੀਓ ਗਲਤ ਮਲਤ ਪਾਏਗਾ ਗਲਤ ਕੀਤਾ ਬਹੁਤ ਹੈ ਜਿਹਨਾਂ ਜਾਣਦੇ ਆ ਜਿਹੜੇ ਗਾਇਕ ਵੀ ਇਹ ਗੰਦੇ ਗੀਤ ਗਾ ਰਹੇ ਨੇ ਜਾ ਕੇ ਆ ਰਹੇ ਨੇ ਉਹ ਵੀ ਸਾਵਧਾਨ ਹੋ ਜਾਣ ਅਸੀਂ ਜੇ ਸਾਡੀ ਪਹੁੰਚ ਕਰਾਂਗੇ ਜਿਸ ਗਾਇਕ ਨੇ ਇਹ ਗਾਣਾ ਗਾਇਆ ਵੀ ਇਹਨਾਂ ਨਕਮਾ ਗਾਣਾ ਅਸੀਂ ਪਹੁੰਚ ਕਰਾਂ ਉਹ ਤਾਂ ਪਹੁੰਚੇ ਤਾਂ ਵੀ 76 ਫੇਰਾਂਗੇ ਚੰਗੀ ਤਰ੍ਹਾਂ ਜਿੰਨੇ ਵੀ ਗਲਤ ਮਲਤ ਗਾਣੇ ਗੰਦੇ ਗਾ ਰਹੇ ਆ ਉਹ ਗੀਤ ਉਹ ਸਾਰੇ ਸਾਵਧਾਨ ਹੋ ਜਾਓ ਚੰਗੀ ਤਰ੍ਹਾਂ ਤੇ ਚੰਗਾ ਲੋਕਾਂ ਨੂੰ ਸਭਿਆਚਾਰ ਚੰਗੀਆਂ ਚੀਜ਼ਾਂ ਵੰਡੋ ਗੰਦ ਨਾ ਫਲਾਓ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬਤਾਲ ਸਭ ਸੰਗਤ ਸਾਹੀ ਇਹਨਾਂ ਨੇ ਜੋ ਗਾਲ ਘੱਟ ਕੇ ਗਲਤੀ ਕੀਤੀ ਹੈ ਜੀ ਬਹੁਤ ਹੀ ਮਾੜੀ ਹੈ ਜੀ ਹੁਣ ਸਾਰੇ ਜਿੰਨੀ ਸੰਗਤ ਹੈਗੀ ਆ ਸਾਰੇ ਇਹਨਾਂ ਦੇ ਖਿਲਾਫ ਆ ਜੀ ਠੀਕ ਹੈ ਜੀ ਹੁਣ ਇਹ ਆਪ ਜਾ ਕੇ ਇਥੋਂ ਦੁਕਾਨ ਬੰਦ ਕਰਕੇ ਆਪ ਜਾ ਕੇ ਬੈਠੇ ਆ ਹੁਣ ਇਹਨਾਂ ਨੂੰ ਫੋਨ ਕਰਦੇ ਆ ਜੇ ਕੱਲ ਨੂੰ ਕੋਈ ਇਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਦੁਕਾਨ ਤੇ ਤੇ ਇਹਨਾਂ ਦੇ ਜਿਹੜੇ ਰੱਖੇ ਹੋਏ ਆ ਕੰਮ ਵਾਲੇ ਤੇ ਇਹਨਾਂ ਨੂੰ ਕੇਸ ਨੰਬਰ ਤੇ ਗੱਲ ਕਰਨਗੇ ਨਾ ਜੇ ਅਸੀਂ ਇਹਨਾਂ ਨੂੰ ਕਹਿੰਨੇ ਵੀ ਸਾਡੇ ਨਾਲ ਗੱਲ ਕਰੋ ਇਹ ਬੰਦ ਕੀਤਾ ਹੋਇਆ ਨੰਬਰ ਸਾਨੂੰ ਦੇ ਰਹੇ ਆ ਹੁਣੇ ਕੋਈ ਇੱਥੇ ਕੋਈ ਗੱਲਬਾਤ ਹੋ ਜਵੇ ਤੇ ਕਿੱਥੇ ਕੰਟੈਕਟ ਕਰਨਗੇ ਸੋ ਇਸ ਕਰਕੇ ਇਹਨਾਂ ਤੋਂ ਬਹੁਤ ਵੱਡੀ ਗਲਤੀ ਹੋਈ ਆ ਮਾਫੀ ਮੰਗਣ ਇਹ ਤੇ ਸਾਰੇ ਠੀਕ ਠਾਕ ਆ ਨਹੀਂ ਤਾਂ ਕੱਲ ਨੂੰ ਇਹ ਦੁਕਾਨ ਬੰਦ ਹੋਊਗੀ ਬਾਜੂ ਨਾਲੇ ਵਾਇਲੂ ਜੀ ਦਾ ਖਾਲਸਾ ਵਾਇਲੂ ਕੀ ਕੀ ਫਟੇ ਪਹਿਲਾਂ ਤਾਂ ਇਹ ਜਿਹੜੇ ਬੁੱਲਰ ਬੀਜੇ ਵਾਲੇ ਹਨ ਇਹ ਸਰਦਾਰ ਨਹੀਂ ਹੈਗੇ ਇਹ ਸਰਦਾਰਾਂ ਦੇ ਨਾਂ ਤੇ ਕਲੰਕ ਆ ਦੂਜੀ ਗੱਲ ਆ ਕੋਈ ਵਾਰਨਿੰਗ ਨਹੀਂ ਆ ਕੋਈ ਮਾਫੀ ਨਹੀਂ ਆ ਕੋਈ ਕੁਛ ਨਹੀਂ ਆ ਮੈਂ ਉਹਨਾਂ ਨੂੰ ਕਹਿੰਨਾ ਕਿ ਵੀ ਫੋਨ ਦੇ ਉੱਤੇ ਗੱਲ ਕਰ ਲੈਣਾ ਨਹੀਂ ਤਾਂ ਇਹਦਾ ਮੈਂ ਬਾਲਣ ਬਣਾ ਦੇਣਾ ਅੱਧੇ ਘੰਟੇ ਦੇ ਵਿੱਚ ਵਿੱਚ ਤੇ ਮੈਨੂੰ ਕੋਈ ਪਰਚੇ ਦੀ ਪਰਵਾਹ ਨਹੀਂ ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ ਉਹਨਾਂ ਨੇ ਪੂਰੀ ਦੁਨੀਆ ਨੂੰ ਕੀ ਕਿਹਾ ਤੁਹਾਨੂੰ ਪਤਾ ਹੈ ਇਹ ਕੋਈ ਸਰਦਾਰ ਨਹੀਂ ਹੈ ਕੋਈ ਕੁਛ ਨਹੀਂ ਹੈ ਇਹਨਾਂ ਨੇ ਬਿੱਗ ਬੋਸ ਜਾਣ ਦੇ ਕਰਕੇ ਇਹ ਸਾਰਾ ਗੰਦਾ ਕੰਮ ਕੀਤਾ ਆ ਸਾਡੇ ਜਿਹੜੇ ਸਿੰਘ ਨੇ ਇਹ ਥੋੜੇ ਜੇ ਸ਼ਾਂਤ ਨੇ ਤੇ ਮੈਂ ਇਹਨਾਂ ਨੂੰ ਦੱਸਣਾ ਵੀ ਇਹਨਾਂ ਦੀਆ ਕਲਚ ਪਲੇਟਾਂ ਇਹਨਾਂ ਦੇ ਰਿੰਗ ਸਾਰੇ ਪੈਣੇ ਨੇ ਇਹਨਾਂ ਨੇ ਬਹੁਤ ਕੰਦ ਪਾਇਆ ਮੈਨੂੰ ਤਾਂ ਅੱਗੇ ਬੜਾ ਗੁੱਸਾ ਚੜਦਾ ਆ ਜਦੋਂ ਮੈਂ ਆਹ ਉਹ ਵੀਡੀਓ ਸੁਣਦਾ ਆ ਲੋਕਾਂ ਦੇ ਕੋਲ ਵੀ ਹੁੱਲੜ ਪੀਜਾ ਵੀ ਇਹਨੂੰ ਸ਼ਰਮ ਵਾਲੀ ਬਹਿਲਾ ਇਹਨੇ ਗੱਲ ਕੀਤੀ ਇਹਨੇ ਹੁਣ ਸਾਰੀ ਦੁਨੀਆ ਨੂੰ ਗਾਲ ਕਢੀ ਆ બસ ਮੈਂ ਇਹ ਕਹਿਣਾ ਪਿਆ ਵੀ ਮੇਰੇ ਨਾਲ ਕੰਟੈਕਟ ਕਰ ਲੈਣ ਆ ਤੁਹਾਡੇ ਚੈਨਲ 'ਨਾ ਹੀ ਕਿਸੇ ਤਰੀਕੇ ਨਾਲ ਵਾੜੀਆਂ ਗੱਲਾਂ ਨਹੀਂ ਆਉਂਦੀਆਂ ਹੈਗੀਆਂ ਐਸੀ ਬਾਲਣ ਬਣਾ ਦੇਣਾ ਇੱਥੇ ਫੂਕ ਦੇਣਾ ਜਾਂ ਸਾਡੇ ਨਾਲ ਕੰਟੈਕਟ ਕਰਨ ਮਾਫੀ ਮੰਗਣ ਜਿੱਦਾਂ ਵੀ ਆ ਵੀਡੀਓ ਕਿਉਂ ਪਾਈ ਆ ਕਾਤੇ ਪਾਈ ਆ ਕੀ ਕਾਰਨ ਆ ਕੀ ਇਹਦੀ ਮਨਸਾ ਆ ਕੀ ਇਹ ਸੋਚਦਾ ਠੀਕ ਹੈ ਨਾ ਹਾਂਜੀ